ਸੱਚਖੰਡ ਦੇ ਨਾਲ ਏਕਾ ਨਹੀਂ, ਗੁਰਬਾਣੀ ਦੀ ਜੋ ਵਿਆਖਿਆ ਇਹਦੇ ਨਾਲ ਜੋ ਏਕਾ ਹੈ ਨਹੀਂ, ਇਹਦੇ ਨਾਲ ਏਕਾ ਕਿਵੇਂ ਹੋਵੇ? ਜਾਂ 100% 20 ਵਿਸਵੇ ਗੁਰ ਕਾ ਮਨ ਮੰਨ ਲਿਆ, ਏਕਾ ਹੋ ਗਿਆ। ਇਸ ਤਰੀਕੇ ਨਾਲ ਏਕਾ ਹੈ। ਜੇ ਗੁਰਬਾਣੀ ਦੇ ਜੋ ਅਸੀਂ ਕਹਿ ਰਹੇ ਹਾਂ, ਪੜ੍ਹ ਰਹੇ ਹਾਂ, ਸਮਝ ਰਹੇ ਹਾਂ, 20 ਵਿਸਵੇ ਜਿੱਦਣ ਮਨ ਮੰਨਣ ਨੂੰ ਤਿਆਰ ਹੋ ਗਿਆ, ਫਿਰ ਏਕਾ ਹੋ ਗਿਆ। ਇਹਦਾ ਮਤਲਬ ਇੱਕ ਹੈ। ਹੋਰ ਏਕਾ ਡਾਕਾ ਮਾਰਨ ਨੂੰ ਗਰੁੱਪ ਨਹੀਂ ਬਣਾਉਣਾ ਹੈ ਵੀ ਬਾਅਦ ਚ ਲੜ ਪਈਏ। ਉਹਦਾ ਡਾਕਾ ਮਾਰਨ ਨੂੰ ਬਣਾਇਆ ਸੀ ਇਹਨਾਂ ਨੇ ਵੀ ਇਕੱਠਾ ਮਿਸਲਾਂ ਬਣਾ ਲਓ, ਇਕੱਠੇ ਹੋ ਕੇ ਲੜ ਲਓ, ਮੁਸਲਮਾਨਾਂ ਨੂੰ ਭਜਾ ਦਿਓ, ਏਕਾ ਕਰਕੇ ਪਿੱਛੋਂ ਆਪਾਂ ਵੰਡ ਲਾਂਗੇ, ਆ ਤੇਰਾ ਰਾਜ ਹੋ ਗਿਆ, ਮੇਰਾ ਹੋ ਗਿਆ, ਪਿੱਛੇ ਆਪ ਲੜਨ ਲੱਗ ਗਏ, ਉਹ ਏਕਾ ਸੀ। ਉਹ ਡਾਕੂਆਂ ਵਾਲਾ ਏਕਾ ਨਹੀਂ ਹੈ ਇਹ, ਇਹ ਗੁਰਮੁਖਾਂ ਵਾਲਾ ਏਕਾ ਹੈ। ਸੱਚਖੰਡ ਨਾਲ ਏਕਾ ਕਰਨਾ ਆਪਾਂ ਨੇ, ਰੌਲਾ ਮੁੱਕਿਆ ਬਸ। ਸੱਚ ਨਾਲ ਏਕਾ ਹੈ ਆਪਣਾ। ਹਾਂ, ਜਿਹਦਾ ਸੱਚ ਨਾਲ ਏਕਾ ਉਹ ਇੱਕ ਹੋ ਜਾਣਗੇ ਆਪੇ। ਸੱਚ ਤੇ ਆ ਕੇ ਇੱਕ ਹੈ, ਉਹ ਝੂਠ ਤੇ ਆ ਕੇ ਇੱਕ ਹੈ। ਮਾਇਆ ਦਾ, ਮਾਇਆ ਕਰਕੇ ਜਿਹੜੇ ਏਕਾ ਕਰਦੇ ਨੇ ਨਾ, ਪਾਰਟੀਆਂ ਬਣਾਉਂਦੇ ਨੇ, ਉਹ ਮਾਇਆ ਦੇ ਲੈਵਲ ਦਾ ਇੱਕ ਹੈ। ਸੱਚ ਦੇ ਲੈਵਲ ਦਾ ਇੱਕ ਹੁੰਦਾ। ਆਪਣੇ ਅੰਦਰੋਂ ਤਿਆਗ ਦੇਣਾ ਤੁਸੀਂ, ਮੋਹ ਤਿਆਗਣਾ ਪਊਗਾ, ਲੋਭ ਤਿਆਗਣਾ ਪਊਗਾ। ਲੈ ਦੋ ਚੀਜ਼ਾਂ ਤਿਆਗ ਦੋ, ਇੱਕ ਹੀ ਆ। ਕ੍ਰੋਧ ਕਰੂਧ ਆਪੇ ਹਟ ਜਾਂਦਾ। ਕ੍ਰੋਧ ਨਹੀਂ ਦਿੱਕਤ ਕਰਦਾ, ਦਿੱਕਤ ਜ਼ਿਆਦਾ ਮੋਹ ਲੋਭ ਕਰਦੇ ਨੇ। ਉਹ ਗੁੱਸਾ ਦਾ ਚਲੋ ਵੱਧ ਘੱਟ, ਇਹ ਗੁੱਸਾ ਦਾ ਨਹੀਂ ਕੁਛ ਹੁੰਦਾ। ਜੇ ਅੰਦਰ ਆਦਮੀ ਦੇ ਬੇਈਮਾਨੀ ਨਾ ਹੋਵੇ, ਉਹਦਾ ਗੁੱਸਾ ਨਹੀਂ ਕੁਛ ਕਹਿੰਦਾ। ਉਹ ਕਹਿੰਦਾ ਕੋਈ ਨਹੀਂ, ਇਹਦਾ ਸੁਭਾਅ ਹੈ। ਥੋੜਾ ਚਿਰ ਬਾਅਦ ਠੰਡਾ ਵੀ ਹੋ ਜਾਂਦਾ। ਜਿਹੜਾ ਕਪਟਾ ਲੋਭ ਹੈ ਬਹੁਤ ਖਤਰਨਾਕ ਹੈ। ਲੋਭੀ ਕਾ ਵਸਾਹ ਨਾ ਕੀਜੈ ਕੇ ਹੈ ਗੁਰਬਾਣੀ ਚ। ਹਾਂ, ਕ੍ਰੋਧੀ ਦਾ ਨਹੀਂ ਕੋਈ ਰੌਲਾ ਹੁੰਦਾ, ਉਹਦਾ ਗਲਤਫਹਿਮੀ ਚੋਂ ਹੀ ਕਈਆਂ ਦੇ ਪਿੱਤਲ ਛੇਤੀ ਭਖ ਜਾਂਦੇ ਨੇ, ਠੰਡੇ ਵੀ ਆਪੇ ਹੋ ਜਾਂਦੇ ਨੇ। ਥੋੜਾ ਚਿਰ ਬੰਦ ਕਰ ਦੋ ਇੰਜਣ, ਆਪੇ ਠੰਡਾ ਹੋ ਜਾਂਦਾ। ਉਹਦਾ ਨਹੀਂ ਕੋਈ ਖਤਰੇ ਵਾਲੀ ਗੱਲ ਹੁੰਦੀ। ਗੁੱਸੇ ਵਾਲਾ ਆਦਮੀ ਉਹ ਵੀ ਸੱਚਾ ਹੁੰਦਾ, ਗੁੱਸਾ ਆਉਂਦਾ ਹੀ ਸੱਚੇ ਨੂੰ ਹੈ, ਝੂਠਾ ਦਾ ਗੁੱਸਾ ਕਰਦਾ ਹੀ ਨਹੀਂ। ਆਓ ਹਾਂਜੀ।
ਆਦਿ ਅਜੋਨਿ ਅਜਾਇ ਜਰਾ ਬਿਨੁ ਪਰਮ ਪੁਨੀਤ ਪਰੰਪਰ ਮਾਨੇ।
ਆਦ ਅਜੋਨ ਅਜਾਇ, ਅਜਾਇ
ਅਜਾਇ ਅਜਾਇ ਜੱਜੇ ਨੂੰ ਕੰਨਾ, ਈੜੀ ਨੂੰ ਸਿਹਾਰੀ,
ਅਜਾਇ। ਅੱਛਾ, ਜਿਹੜਾ ਜੰਮੇ ਹੀ ਨਹੀਂ।
ਅਜਾਇ
ਆਦ ਹੈ, ਅਜੋਨ ਹੈ, ਅਜਾਇ ਹੈ। ਨਾ ਤਾਂ ਇਸ ਵਕਤ ਕੋਈ ਉਹ ਸਰੀਰ ਹੈ, ਨਾ ਜੰਮਿਆ ਹੋਇਆ ਛੋਟਾ ਜਿਹਾ, ਜਾਂ ਜੰਮਿਆ ਹੀ ਨਹੀਂ, ਅਜੋਨੀ ਆਪੇ ਅਜਾਏ।
ਜਿਹੜਾ ਜੂਨੀ ਤੋਂ ਪਰੇ ਹੈ, ਇੱਕ ਉਹਦੀ ਗੱਲ ਹੈ।
ਹਾਂ, ਜੂਨੀ ਤੇ ਓਹੋ, ਜਦੋਂ ਜੂਨੀ ਦੇ ਪਰੇ ਹੁੰਦਾ, ਜਿਹੜਾ ਜੂਨ ਚ ਆਇਆ ਹੀ ਨਹੀਂ, ਸੱਚਖੰਡ ਵਾਲਿਆਂ ਦੀ ਗੱਲ ਹੈ। ਅਜਾਏ
ਜਰਾ ਬਿਨ
ਜਰਾ ਬਿਨ, ਉਹਨੂੰ ਜਰਾ ਰੋਗ ਵੀ ਮਾਇਆ ਨੂੰ ਹੈ, ਸਰੀਰ ਨੂੰ ਹੈ।
ਜਰਾ ਰੋਗ ਹੈ ਜਿਹੜਾ ਪੁਰਾਣਾ ਹੁੰਦਾ, ਸੱਚ ਤਾਂ ਪੁਰਾਣਾ ਹੁੰਦਾ ਹੀ ਨਹੀਂ, ਮਾਇਆ ਪੁਰਾਣੀ ਹੁੰਦੀ ਹੈ। ਸਮੇਂ ਦਾ, kaal ਦਾ ਮਾਇਆ ਤੇ ਅਸਰ ਹੈ। ਮਾਇਆ ਨੂੰ ਦੇਖ ਕੇ ਉਹ ਦੇਖਦੇ ਨੇ ਵੀ ਇੰਨੀ ਪੁਰਾਣੀ ਧਰਤੀ ਬਣੀ ਹੋਈ ਹੈ, ਇੰਨੇ ਪੁਰਾਣੇ ਇੱਥੇ ਪੱਥਰ ਨੇ, ਇੰਨੀ ਪੁਰਾਣੀ ਆਹ ਚੀਜ਼ ਹੈ। ਉਹ ਮਾਇਆ ਦਾ ਜਿੰਨਾ ਪ੍ਰਭਾਵ ਹੈ ਉਹਦੇ ਹਿਸਾਬ ਨਾਲ ਦੇਖ ਲੈਂਦੇ ਨੇ ਸਾਇੰਸਦਾਨ। ਉਹਦੇ ਨਾਲ ਉਹਦਾ ਪੁਰਾਣਾਪਣ ਹੋ ਜਾਂਦਾ ਉਹਦਾ। ਜਦ ਜੋਤ ਨੂੰ ਨਹੀਂ ਦੇਖ ਸਕਦੇ ਕਿੰਨੀ ਪੁਰਾਣੀ ਹੈ, ਇਹ ਤੇ ਅਸਰ ਹੀ ਨਹੀਂ ਮਾਇਆ ਦਾ। ਇਸ ਕਰਕੇ ਸੱਚਖੰਡ ਹੈ ਜਿਹੜਾ ਸਤਯੁਗ ਹੈ, ਉਹ ਹਮੇਸ਼ਾ ਹੀ ਰਹਿੰਦਾ। ਯੁੱਗ ਤਾਂ ਹਮੇਸ਼ਾ ਹੀ ਰਹਿੰਦਾ, ਇੱਕੋ ਹੀ ਯੁੱਗ ਹੈ ਜਿਹੜਾ ਹਮੇਸ਼ਾ ਰਹਿੰਦਾ। ਇਹ ਤਿੰਨ ਯੁੱਗ ਨਹੀਂ ਹਮੇਸ਼ਾ ਰਹਿੰਦੇ। ਜਿਹੜੇ ਮਾਇਆ ਦੇ ਯੁੱਗ ਨੇ ਇਹ ਤਾਂ ਹਮੇਸ਼ਾ ਰਹਿੰਦੇ ਹੀ ਨਹੀਂ। ਮਾਇਆ ਦੇ ਅਸਲ ਦੇ ਵਿੱਚ kaal ਇਹੀ ਨੇ ਤਿੰਨ kaal ਇਹੀ ਨੇ। ਉਹ ਤਾਂ ਅਕਾਲ ਹੈ ਚੌਥਾ ਯੁੱਗ, ਉਹ ਨਹੀਂ kaal ਹੈਗਾ। ਉੱਥੇ ਸਮਾਂ ਹੁੰਦਾ ਹੀ ਨਹੀਂ, ਉੱਥੇ ਸਮਾਂ ਹੀ ਨਹੀਂ ਹੁੰਦਾ। ਇਹ ਯੁੱਗ ਚਾਹੇ ਕਹੀ ਜਾਣ ਉਹਨੂੰ, ਪਰ ਉਹਦੀ ਗਿਣਤੀ ਦੱਸਣ। ਉਹ ਇਹ ਤਿੰਨੇ kaal ਨੇ, ਤਿੰਨਾਂ ਦੇ ਵਿੱਚ ਜੀਵ ਹੁੰਦੇ ਨੇ, ਤਿੰਨਾਂ 'ਚ ਜੰਮਣ ਮਰਨ ਹੁੰਦਾ। ਚੌਥੇ 'ਚ ਜੰਮਣ ਮਰਨ ਹੈ ਨਹੀਂ, ਆਤਮਾ ਹੁੰਦੀ ਹੈ, ਉੱਥੇ ਕੋਈ ਸਮਾਂ ਨਹੀਂ ਹੁੰਦਾ। kaal ਤਿੰਨੇ ਹੀ ਨੇ। ਆਪਾਂ ਪੜ੍ਹਾਈ 'ਚ ਤਿੰਨੇ kaal ਪੜ੍ਹਦੇ, ਚੌਥਾ kaal ਕਦ ਪੜ੍ਹੇ? ਭਈਆ ਪੜ੍ਹਾਈਆਂ ਜਿਹੜੀਆਂ ਨੇ ਭੂਤ ਭਵਿੱਖ ਵਰਤਮਾਨ, ਤਿੰਨ kaal ਪੜ੍ਹਦੇ, ਚੌਥਾ ਤਾਂ kaal ਹੀ ਨਹੀਂ ਕਦੇ ਹੋਇਆ। ਚੌਥਾ kaal ਹੁੰਦਾ ਹੀ ਨਹੀਂ। ਉਦੋਂ ਸਮਾਂ ਨਹੀਂ ਹੁੰਦਾ, ਜੰਮਣ ਮਰਨ ਨਹੀਂ ਹੁੰਦਾ, ਮਾਇਆ ਨਹੀਂ ਹੁੰਦੀ। kaal ਕਾਹਦਾ ਉਹ? ਜੋਤ ਹੁੰਦੀ ਹੈ, ਜੋ ਸਾਰੇ ਜੋ ਤਾਂ ਸਾਰਿਆਂ ਦੀ ਹੋਈ ਇੱਕੋ ਹੀ ਹੁੰਦੀ ਹੈ। ਹਾਂ,
ਪਰਮ ਪੁਨੀਤ ਪਰੰਪਰ ਮਾਨੇ।
ਪਰਮ ਪੁਨੀਤ ਪਰੰਪਰ ਮੰਨ। ਇਸ ਕਰਕੇ ਉਹਨੂੰ ਕੀ ਕਹਿੰਦੇ ਨੇ, ਜਿਹੜੇ ਅਜੋਨ ਹੈ, ਕਦੇ ਜੰਮਿਆ ਹੀ ਨਹੀਂ,
ਅਜਾਏ ਹੈ
ਅਜਾਇਆ ਅਜਾਇਆ, ਹਾਂ ਜੰਮਿਆ ਨਹੀਂ, ਪਰਮ ਪੁਨੀਤ ਉਹਨੂੰ ਕਹਿੰਦੇ।
ਆਦ ਹੈ।
ਉਹ ਪਰਮ ਪੁਨੀਤ ਹੈ, ਜੋਤ ਹੈ, ਪਰਮ ਜੋਤ।
ਪਰੰਪਰ ਮਾਨੇ,
ਪਰਮ ਜੋਤ ਵੀ ਉਸ ਨੂੰ ਕਹਿੰਦੇ ਆ, ਪਰਮ ਪੁਨੀਤ ਵੀ ਉਸ ਨੂੰ ਕਹਿੰਦੇ ਆ।
ਪਰੰਪਰ ਮਾਨੇ।
ਅਪਰੰਪਰ ਮੰਨ ਉਹ ਕਦੋਂ ਤੋਂ ਹੈ ਨਹੀਂ ਦੱਸਿਆ ਜਾ ਸਕਦਾ, ਪਤਾ ਨਹੀਂ, ਚੱਲਦਾ ਹੀ ਆਇਆ ਉਹ ਹਮੇਸ਼ਾ ਹੀ ਰਹਿੰਦਾ। ਅਪਰੰਪਰ ਮੰਨ ਉਹਨੂੰ, ਅਪਰੰਪਰ ਮੰਨੇ। ਨਾ ਵਿਸ਼ਨੂੰ ਅਪਰੰਪਰ ਹੈ, ਨਾ ਬ੍ਰਹਮਾ ਅਪਰੰਪਰ ਹੈ, ਨਾ ਸ਼ਿਵ ਜੀ ਅਪਰੰਪਰ ਹੈ, ਕੋਈ ਵੀ ਨਹੀਂ ਤਿੰਨਾਂ ਚੋਂ।
ਸਿੱਧ
ਉਹ ਜਿਹੜੇ ਕਹਿੰਦੇ ਨੇ ਚਾਰ ਯੁੱਗ ਦੀ ਆਯੂ ਹੈ ਫਲਾਣੇ ਦੀ, ਉਹ ਵੀ ਰੱਦ ਕੀਤੇ ਜਿਹਨਾਂ ਦੀ ਚਾਰਾਂ ਯੁੱਗਾਂ ਦੀ ਆਯੂ ਮੰਨਦੇ ਨੇ ਨਾ, ਇਹਦੀ ਮਾਰਕੰਡੇ ਦੀ ਪਿਆ ਕਈਆਂ ਦੀ ਮੰਨਦੇ ਨੇ, ਇਹ ਜਤੀਆਂ ਦੀ, ਉਹ ਗੁਰਬਾਣੀ ਨਹੀਂ ਮੰਨਦੀ, ਕਿਸੇ ਨੂੰ ਵੀ ਨਹੀਂ ਮੰਨਦੀ ਉਹ ਪਰੰਪਰਾ। ਹਾਂ,
ਸਿੱਧ ਸਵੈੰ ਭੂ ਪ੍ਰਸਿੱਧ ਸਭੈ ਜਗ, ਏਕ ਹੀ ਠੌਰ ਅਨੇਕ ਬਖਾਨੇ।
ਸਿੱਧ
ਸਵੈੰ ਭੂ ਸਵੈੰਭੂ ਪ੍ਰਸਿੱਧ ਸਭੈ ਜਗ,
ਸਵੰਭੂ, ਸਿੱਧ ਸਵੰਭੂ, ਸਵੰਭੂ ਲਫ਼ਜ਼ ਇੱਥੇ ਆ ਗਿਆ ਹੁਣ। ਉਹ ਸਵੈ ਭੰਗ ਨੂੰ ਸਵੰਭੂ ਕਹੀ ਜਾਂਦੇ। ਸਵੰਭੂ ਤਾਂ ਪਿਆ ਉੱਥੇ ਕਿਉਂ ਨਾ ਲਿਖਿਆ ਸਵੰਭੂ? ਉਹ ਸਵੈ ਭੰਗ ਹੈ, ਸਵੰਭੂ ਆਪੇ। ਇਹ ਨਹੀਂ ਵੀ ਸਵੰਭੂ ਵੱਖਰਾ ਹੈ, ਸਵੈ ਭੰਗ ਵੱਖਰਾ। ਸਵੰਭੂ ਦਾ ਮਤਲਬ ਇਹ ਹੈ ਜਿਹੜੀ ਆ ਮਾਇਆ ਨਾ, ਭੂਲ ਦੀ ਮਾਇਆ, ਮਾਇਆ ਇਹ ਤੋਂ ਕਿਤੇ ਵੱਖਰੀ ਨਹੀਂ, ਮਾਇਆ ਵੀ ਇਹਦੇ ਵਿੱਚੋਂ ਹੀ ਨਿਕਲੀ ਹੋਈ ਹੈ।
ਸਿੱਧ ਸਵੈੰਭੂ ਪ੍ਰਸਿੱਧ ਸਭੈ ਜਗ,
ਇਹ ਜਿਹੜੀ ਮਾਇਆ ਦੀ ਸੋਝੀ ਹੈ ਨਾ, ਸਿੱਧ ਹੁੰਦੀ ਹੈ ਸੋਝੀ, ਅਕਲ, ਗਿਆਨ, ਮਾਇਆ ਦਾ ਗਿਆਨ ਵੀ ਇਹਦੇ ਵਿੱਚੋਂ ਹੀ ਆਉਂਦਾ ਆ, ਜਿਹੜੇ ਸਾਇੰਸਦਾਨ ਵਗੈਰਾ ਨੂੰ ਆਉਂਦਾ। ਸਵੈੰਭੂ
ਪ੍ਰਸਿੱਧ ਸਭੈ ਜਗ
ਇਹ ਸਾਰੇ ਸੰਸਾਰ 'ਚ ਪ੍ਰਸਿੱਧ ਹੈ, ਗੱਲ ਬਣੀ ਹੋਈ ਹੈ। ਇਸ ਕਰਕੇ ਹਰ ਕਿਸਮ ਦਾ ਗਿਆਨ ਇਹ ਵੇਦ ਵਿੱਚ ਲਿਖਿਆ ਸੀ ਇੱਕੋ ਜਗ੍ਹਾ ਉਹਨਾਂ ਨੇ। ਸਾਰਾ ਸਾਇੰਸ ਦਾ ਜਾਂ ਆਯੁਰਵੈਦਿਕ ਦਾ ਗਿਆਨ ਇੱਕੋ ਹੀ ਵੇਦ ਵਿੱਚ ਲਿਖਿਆ ਹੋਇਆ ਸੀ, ਕਿਉਂ ਇੱਕੋ ਥਾਂ ਤੇ ਆਇਆ ਹੋਇਆ ਸਾਰਾ ਗਿਆਨ। ਸਭ ਤੋਂ ਜਿਹੜਾ ਉੱਤਮ ਗਿਆਨ ਉਹ ਹੈਗਾ ਆਤਮ ਗਿਆਨ। ਸਭ ਤੋਂ ਮੁਸ਼ਕਲ ਗਿਆਨ ਹੈ ਜਿਹੜਾ ਵਿਸ਼ਾ ਹੈ, ਉਹ ਹੈ ਆਤਮ ਗਿਆਨ ਦਾ ਵਿਸ਼ਾ। ਮਾਇਆ ਦੇ ਗਿਆਨ ਨੇ ਜਿਹੜੇ ਉਹ ਤੋਂ ਥੱਲੇ ਦੇ ਵਿਸ਼ੇ ਨੇ, ਹੈ ਉਸੇ ਬੁੱਧੀ ਚੋਂ ਨਿਕਲੇ ਹੋਏ ਸਾਰੇ, ਵਿਵੇਕ ਬੁੱਧੀ ਚੋਂ ਹੀ। ਇਹ ਗੱਲ ਕਹਿੰਦੇ ਪ੍ਰਸਿੱਧ ਹੈ, ਸਾਰੇ ਦੇ ਸਾਰੇ ਬੰਦੇ ਨੇ ਇਸ ਗੱਲ ਨੂੰ ਪ੍ਰਸਿੱਧ ਸਭੈ ਜੱਗ।
ਜਗ, ਏਕ ਹੀ ਠੌਰ
ਸਵੈੰਭੂ ਸਿੱਧ ਸਵੈੰਭੂ ਹੈ ਜਿਹੜਾ, ਮਾਇਆ ਦੀ ਜਿਹੜੀ ਸੋਝੀ ਹੈ ਉਹ ਵੀ ਅੰਦਰੋਂ ਹੀ ਆਉਂਦੀ ਹੈ ਸਭ ਨੂੰ। ਜਿਹਨੂੰ ਮਾਇਆ ਦੇ ਗਿਆਨ ਦੀ ਸੋਝੀ ਆਈ ਹੈ, ਡਾਕਟਰੀ ਦੀ ਆਈ ਹੋਵੇ, ਚਾਹੇ ਸਾਇੰਸ ਦੀ ਆਈ ਹੋਵੇ, ਚਾਹੇ ਮਕੈਨੀਕਲ ਦੀ ਆਈ ਹੋਵੇ, ਜੋ ਵੀ ਸੋਝੀ ਸੰਸਾਰ 'ਚ ਹੈ ਜਿੰਨੀਆਂ ਪ੍ਰਕਾਰ ਦੀ, ਸਾਰੀ ਅੰਦਰੋਂ ਹੀ ਆਉਂਦੀ ਹੈ। ਜੇ ਅੰਦਰੋਂ ਨਾ ਆਵੇ ਤਾਂ ਵਧੇ ਕਿਵੇਂ? ਹੋਰ ਦੱਸੋ ਕਿੱਥੋਂ ਆਊ? ਅੰਦਰੋਂ ਹੀ ਆਉਣੀ ਹੈ।
ਇਹ ਇੱਕੋ ਥਾਂ ਹੈ ਖਜ਼ਾਨਾ ਸਾਰਿਆਂ ਦਾ,
ਏਕ ਹੀ ਠੌਰ ਅਨੇਕ ਬਖਾਨੇ।
ਇੱਕੋ ਹੀ ਠੌਰ ਤੋਂ ਨਿਕਲਦੇ ਨੇ। ਅਨੇਕ ਆਦਮੀ ਇਹ ਗੱਲ ਦੱਸਦੇ ਨੇ ਵੀ ਮੈਨੂੰ ਸੁਪਨਾ ਆਇਆ, ਰਾਤ ਨੂੰ ਮੈਨੂੰ ਐ ਹੋਇਆ ਤਾਂ ਮੈਨੂੰ ਪਤਾ ਲੱਗਿਆ, ਫੁਰਨਾ ਆਇਆ। ਪਰ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ।
ਸੋਈ ਸੋਈ ਦੇਵੇ।
ਜਿਹੇ ਜਿਹਾ ਕਿਸੇ ਦੀ ਸੁਰਤੀ ਟਿਕੀ ਹੁੰਦੀ ਹੈ ਜਿਹੜੇ ਗਿਆਨ ਤੇ, ਜਿਹੜੇ ਗਿਆਨ ਵਾਸਤੇ ਉਹ ਤਪ ਕਰਦਾ, ਮਿਹਨਤ ਕਰਦਾ, ਉਹਨੂੰ ਉਹੀ ਮਿਲ ਜਾਂਦਾ। ਕੋਈ ਕਿਸੇ ਵਿਸ਼ੇ 'ਚ ਲੱਗਿਆ ਹੈ, ਕੋਈ ਕਿਸੇ 'ਚ ਲੱਗਿਆ ਹੈ, ਆਉਂਦਾ ਇੱਕੋ ਥਾਂ ਤੇ ਸਾਰਾ ਹੀ। ਹਾਂਜੀ।
ਰੇ ਮਨ ਰੰਕ ਕਲੰਕ ਬਿਨਾ ਹਰਤੈ ਕੇ ਕਾਰਨ ਤੇ ਨਾ ਪਛਾਨੇ।
ਰੇ ਮਨ ਰੰਕ,
ਰੇ ਮਨ ਰੰਕ ਕਲੰਕ ਬਿਨਾ ਹਰ ਤੈਂ ਕੇ ਕਾਰਨ ਤੇ ਨਾ ਪਛਾਨੇ।
ਹਾਂ ਰੰਕ ਹੋਏ ਕੰਗਾਲ ਮਨ, ਮੈਨੂੰ ਕਿਹਾ ਤੂੰ ਕੰਗਾਲ ਹੈ।
ਰੇ ਮਨ ਰੰਕ
ਜਿਹੜਾ ਮਾਇਆ ਪਿੱਛੇ ਭੱਜਦਾ ਉਹ ਕੰਗਾਲ ਹੈ। ਭਜੂ ਉਹੀ ਜੀ ਮਾਇਆ ਜਿਹੜਾ ਕੰਗਾਲ ਹੋਊਗਾ।
ਕਲੰਕ ਬਿਨਾ ਹਰ,
ਕਲੰਕ ਬਿਨਾ ਹਰ, ਉਹ ਹਰ ਤਾਂ ਨਿਹਕਲੰਕ ਹੈ, ਉਹਨੂੰ ਤਾਂ ਕਲੰਕ ਲੱਗਦਾ ਹੀ ਨਹੀਂ,
ਕਲੰਕ ਬਿਨਾ ਹਰ
ਉਹਨੂੰ ਕਲੰਕ ਲੱਗਦਾ ਹੀ ਨਹੀਂ, ਨਿਹਕਲੰਕ ਹੈ ਉਹ। ਨਿਹਕਲੰਕ ਵਜੀ ਡੰਕ,
ਤੈਂ ਕੇ ਕਾਰਨ ਤੇ ਨਾ ਪਛਾਨੇ।
ਨੇਹ ਕਲੰਕ ਤੇ ਹੀ ਡੰਕ ਵੱਜਦੀ ਹੈ। ਜਿਹੜਾ ਸ਼ਬਦ ਗੁਰੂ ਪ੍ਰਗਟ ਹੁੰਦਾ ਨਿਹਕਲੰਕ ਤੋਂ ਹੀ ਪੈਦਾ ਹੁੰਦਾ। ਨਿਹਕਲੰਕ ਵਜੀ ਡੰਕ, ਡੱਗਾ ਉੱਥੇ ਹੀ ਲੱਗਦਾ ਹੈ, ਉੱਥੇ ਹੀ ਆਵਾਜ਼ ਪੈਦਾ ਹੁੰਦੀ ਹੈ। ਹਾਂ,
ਤੈਂ ਕੇ ਕਾਰਨ ਤੇ ਨਾ ਪਛਾਨੇ।
ਕੀ ਵਜ੍ਹਾ ਤੈਂ ਪਛਾਣਿਆ ਨਹੀਂ ਉਹਨੂੰ? ਤੂੰ ਨਿਹਕਲੰਕ ਬਾਹਰ ਬਣਾਈ ਫਿਰਦਾ, ਹਰ ਨਿਹਕਲੰਕ ਹੈ। ਕਿਉਂ ਬਈ ਹਰ ਨਿਹਕਲੰਕ ਨਹੀਂ ਹੁੰਦਾ, ਹਰ ਕਲੰਕਤ ਹੈ। ਹਰ ਤਾਂ ਕਲੰਕਤ ਕਹਿੰਦਾ ਨਹੀਂ ਤੂੰ, ਉਹ ਫਿਰ ਤੇਰੇ ਅੰਦਰ ਹੈ, ਪਛਾਣਿਆ ਕਿਉਂ ਨਹੀਂ? ਗੱਲ ਇਹ ਹੈ, ਬਾਹਰ ਕਿੱਥੇ ਟੋਲਦਾ ਫਿਰਦਾ
ਘਟ ਘਟ ਮਾਰ ਜੂ ਬਸ।
ਉਹ ਜਿਹੜਾ ਤੈਂ ਬਣਾਇਆ ਹੋਇਆ ਬਾਹਰ ਮੂਰਤੀ ਵਾਲਾ, ਹਰੇ ਨੇ ਕਲੰਕ ਬਣਾਇਆ। ਦੱਸ ਜੇ ਨੇ ਕਲੰਕ ਹੈ, ਚੱਲ ਆਪਾਂ ਇਹਨੂੰ ਕਾਲਸ ਲਾ ਦਿੰਦੇ ਹਾਂ, ਆਪੇ ਮਿਟੇ ਦੇਵੇ। ਇਹਨੂੰ ਤਾਂ ਕਾਲਸ ਲੱਗ ਜਾਂਦੀ ਹੈ, ਅੰਦਰਲੇ ਹਰ ਨੂੰ ਨਹੀਂ ਲੱਗਦੀ, ਕਾਲਸ ਨੂੰ ਨਹੀਂ ਲੱਗਣ ਦਿੰਦਾ। ਉਹਨੂੰ ਕਲੰਕਿਤ ਕਰਕੇ ਦਿਖਾ, ਅੰਦਰਲੇ ਹਰ ਨੂੰ ਬਾਹਰਲਾ ਹੋ ਜਾਂਦਾ। ਅੰਦਰਲਾ ਤਾਂ ਮਨ ਨੂੰ ਕਹਿੰਦਾ ਵੀ ਆ ਕਲੰਕ ਕਿਉਂ ਖੜਦਾ? ਜੇ ਮਨ ਆਪਣੇ ਮੂੰਹ ਨੂੰ ਕਲੰਕ ਲਾਉਂਦਾ, ਇਹਨੂੰ ਹਟਾਉਂਦਾ ਉਹ। ਉਹ ਤਾਂ ਦੂਏ ਨੂੰ ਕਹਿੰਦਾ ਕਲੰਕ, ਇਹੋ ਜਿਹਾ ਕਲੰਕ ਨਾ ਲਵਾਓ। ਆਪ ਤਾਂ ਉਹਨੇ ਕੀ ਲਾਉਣਾ, ਉਹ ਤਾਂ ਦੂਏ ਨੂੰ ਨਹੀਂ ਲਾ ਕੇ ਰਾਜੀ, ਦੇਖ ਕੇ ਨਹੀਂ, ਉਹ ਤਾਂ ਕਲੰਕੀ ਦਾ ਮੂੰਹ ਦੇਖ ਕੇ ਰਾਜੀ ਨਹੀਂ। ਉਹਦਾ ਕਲੰਕ ਲਵਾ ਲਿਆ ਸੀ ਰਾਮ ਰਾਏ ਨੇ, ਬਾਣੀ ਦਾ ਬਦਲ ਕੇ ਕਹਿੰਦਾ ਮੈਨੂੰ ਮੂੰਹ ਨਾ ਦਿਖਾਈ ਉਹ ਜਿਹਦੇ ਨਾਲ ਤੈਂ ਕਲੰਕਿਤ ਕੀਤਾ। ਇਹ ਕਲੰਕਿਤ ਹੋ ਗਿਆ ਮੂੰਹ ਤੇਰਾ ਹੁਣ, ਮਿੱਟੀ ਮੁਸਲਮਾਨ ਕੀ ਨੂੰ ਮਿੱਟੀ ਬੇਈਮਾਨ ਕੀ ਕਹਿਤਾ। ਇਹ ਕਲੰਕ ਦਾ ਵਾਲਾ ਮੂੰਹ ਨਾ ਦਿਖਾਈ, ਉਹਦਾ ਮੂੰਹ ਨਹੀਂ ਦੇਖਦਾ ਕਲੰਕੀ ਦਾ। ਉਹੀ ਸੀ ਹਰ ਗੋਬਿੰਦ, ਹਰ ਉਹੀ ਹਰ ਸੀ, ਹੋਰ ਕੌਣ ਸੀ? ਹਰ ਵੀ ਉਹੀ ਸੀ, ਗੋਬਿੰਦ ਵੀ ਉਹੀ ਸੀ। ਉਹਨੂੰ ਪਛਾਣਿਆ ਕਿਉਂ ਨਹੀਂ ਤਾਂ? ਬੋਲਦਾ ਗੋਬਿੰਦ, ਉਹ ਹਰ ਗੋਬਿੰਦ ਇਕੱਠਾ ਹੀ ਸੀ। ਹਾਂਜੀ।
ਅਛਰ ਆਦ ਅਨੀਲ ਅਨਾਹਦ ਸਤ ਸਦੈਵ ਤੁਹੀ ਕਰਤਾਰਾ।
ਅਛਰ ਆਦ ਅਨੀਲ ਅਨਾਹਦ,
ਅਨੀਲ ਅਨਾਹਦ ਸਤ ਸਦੈਵ ਤੁਹੀ ਕਰਤਾਰਾ।
ਸਤ ਸਦੈਵ ਤੂੰ ਹੀ ਕਰਤਾਰਾ। ਅਛਰ
ਆਦ ਅਨੀਲ ਅਨਾਹਦ
ਅਛਰ ਹੁੰਦਾ ਜਿਹੜਾ ਅੱਖਰ ਤੋਂ ਅਛਰ ਬਣਦਾ, ਅਛਰ ਜਿਹੜਾ ਖਰਦਾ ਨਹੀਂ, ਜਰਾ ਰੋਗ ਤੋਂ ਰਹਿਤ ਹੈ। ਅਕਸ਼ਰ ਵੀ ਕਹਿੰਦੇ ਨੇ, ਫਿਰ ਅਛਰ ਕਹਿਣ ਲੱਗੇ, ਫਿਰ ਅੱਖਰ ਕਹਿਣ ਲੱਗੇ। ਅਸਲ ਜਰਾ ਰੋਗ ਤੋਂ ਜਿਹੜਾ ਮੁਕਤ ਹੈ ਉਹਦਾ ਨਾਮ ਅਛਰ, ਅੱਖਰ।
ਜਿਹੜਾ ਖਰਦਾ ਨਹੀਂ।
ਖਰਦਾ ਨਹੀਂ, ਪੁਰਾਣਾ ਨਹੀਂ ਹੁੰਦਾ ਅਛਰ। ਹਾਂ,
ਆਦ ਅਨੀਲ ਅਨਾਹਦ
ਦੇਖੋ ਅਛਰ ਕਹਿਤਾ ਉਹਨੂੰ। ਇਹ ਅਛਰ ਜਿਹੜੇ ਅੱਖਰ ਲਿਖੇ ਨੇ ਨਾ, ਇਹ ਕਿਉਂ ਲਿਖੇ, ਇਹਨੂੰ ਅਛਰ ਕਿਉਂ ਕਹਿੰਦੇ ਨੇ? ਇਹਨਾਂ ਦੇ ਵਿੱਚ ਜਿੰਨਾ ਗਿਆਨ ਪਾ ਦਈਏ ਉਨਾ ਹੀ ਰਹਿੰਦਾ। 1000 ਸਾਲ ਬਾਅਦ ਵੀ ਉਨਾ ਹੀ ਮਿਲੂ ਤੁਹਾਨੂੰ। ਵਿਚਾਰਨ ਵਾਲਾ ਚਾਹੀਦਾ
ਜਿਹੜਾ ਅੱਖਰਾਂ 'ਚ ਗਿਆਨ ਹੈ,
ਜਿਹੜਾ ਅੱਖਰਾਂ ਦਾ ਗਿਆਨ ਜਿੰਨਾ ਪਾ ਦੋਗੇ ਉਨਾ ਹੀ ਮਿਲ ਜਾਂਦਾ ਹੈ। ਅੱਖਰਾਂ ਦੀ ਸਮਝ ਚਾਹੀਦੀ ਹੈ, ਸਮਝ ਤਾਂ ਚਾਹੀਦੀ ਹੈ। ਜਿੰਨਾ ਪਾ ਦੋ ਉਨਾ ਹੀ ਕੱਢ ਲਓ। ਜਿਹੜਾ ਅੱਗੇ ਜ਼ਬਾਨੀ ਯਾਦ ਹੁੰਦਾ ਸੀ, ਕਿਸੇ ਨੂੰ ਦੱਸ ਦਈਏ, ਗਾਹਾਂ ਓਨਾ ਦੱਸਣ ਜੋਗਾ ਨਹੀਂ ਰਹਿੰਦਾ। ਜੇ ਗਿਆਨ ਪੜ੍ਹਾ ਦਈਏ ਨਾ, ਪੜ੍ਹਨ ਵਾਲਿਆਂ ਕੋਲੋਂ ਘਟ ਜਾਂਦਾ, ਅੱਖਰਾਂ ਚੋਂ ਨਹੀਂ ਘਟਦਾ। ਘਟੇ ਗਿਆ ਸਾਡੇ ਪੜ੍ਹਨ ਵਾਲਿਆਂ ਕੋਲੋਂ ਹੀ ਘਟਿਆ। ਕਿਤੇ ਸਿੱਖਾਂ 'ਚ ਹੈ ਕੋਈ ਗਿਆਨ?
ਅੱਖਰਾਂ 'ਚ ਉਵੇਂ ਪਿਆ,
ਅੱਖਰਾਂ 'ਚੋਂ ਨਹੀਂ ਪਿਆ, ਬਾਹਰ ਹੈ ਨਹੀਂ, ਬਾਹਰ ਵਾਲਾ ਘਟ ਜਾਂਦਾ।
ਤਾਂ ਅੱਖਰਾਂ 'ਚ ਲਿਖਿਆ।
ਅੱਖਰਾਂ ਤਾਂ ਓਨਾ ਹੀ ਪਿਆ ਤੇ ਇਹ ਨਹੀਂ ਘਟਦਾ। ਜਦ ਮਰਜ਼ੀ ਕੱਢ ਲਓ, ਓਨਾ ਹੀ ਮਿਲੂ। ਪੁਰਾਣਾ ਨਹੀਂ ਹੁੰਦਾ। ਭਾਸ਼ਾ ਬਦਲ ਜਾਵੇ ਅਸਰ ਨਹੀਂ ਪੈਂਦਾ ਇਹ ਤੇ ਕੋਈ ਵੀ। ਸੰਸਕ੍ਰਿਤ ਹੈ, ਓਨਾ ਹੀ ਕੱਢ ਲਓ, ਕਿੰਨੀ ਪੁਰਾਣੀ ਹੈ ਸੰਸਕ੍ਰਿਤ। ਚਲੋ ਉਹਨਾਂ ਜਿਹੜੇ ਪੜ੍ਹਦੇ ਨੇ ਭਾਸ਼ਾ, ਸਾਡੀ ਭਾਸ਼ਾ ਨਹੀਂ ਹੈਗੀ, ਅਸੀਂ ਵੀ ਪੜ੍ਹ ਸਕਦੇ ਹਾਂ। ਪੜ੍ਹ ਕੇ ਉਹ ਵੀ ਓਨਾ ਹੀ ਨਿਕਲੂ, ਇਹ ਵੀ ਓਨਾ ਹੀ ਨਿਕਲੂ, ਗੱਲ ਇੱਕੋ ਹੀ ਹੈ। ਜਦੋਂ ਸੰਸਕ੍ਰਿਤ ਵਾਲੇ ਬੋਲਦੇ ਨੇ ਆ ਕੇ, ਉਹ ਵੀ ਉਹੀ ਅਰਥ ਕਰਦੇ ਨੇ, ਅਸੀਂ ਵੀ ਉਹੀ ਅਰਥ ਕਰਦੇ ਹਾਂ। ਉਹ ਕਹਿੰਦੇ ਇੱਕ ਹੀ ਬਾਤ ਹੈ, ਬਾਤ ਹੈ ਹੀ ਇੱਕ। ਓਨਾ ਹੀ ਉਹਨਾਂ ਕੋਲ ਪਿਆ, ਓਨਾ ਹੀ ਸਾਡੇ ਕੋਲ ਪਿਆ। ਅੱਖਰ ਅੱਖਰ ਜ਼ਰੂਰ ਬਦਲੇ ਨੇ, ਭਾਸ਼ਾ ਦਾ ਫਰਕ ਪਿਆ, ਪਰ ਗਿਆਨ ਉਹ ਨਹੀਂ, ਗਿਆਨ ਦਾ ਕੋਈ ਫਰਕ ਨਹੀਂ। ਉਹ ਵੀ ਅੱਖਰਾਂ 'ਚ ਹੈ, ਇਹ ਵੀ ਅੱਖਰਾਂ 'ਚ, ਕੋਈ ਫਰਕ ਨਹੀਂ। ਇਸ ਕਰਕੇ ਅੱਖਰ ਜਿਹੜਾ ਹੈ ਜਰਾ ਰੋਗ ਤੋਂ ਪਰੇ ਹੁੰਦਾ, ਘਟਦਾ ਨਹੀਂ ਜਿਹੜਾ। ਹਾਂਜੀ,
ਸਤ ਸਦੈਵ ਤੁਹੀ ਕਰਤਾਰਾ।
ਸੀ ਉਹ ਨਹੀਂ ਗੁਰਬਾਣੀ 'ਚ ਜਾਣ ਬੁੱਝ ਕੇ ਲੀਕ ਕੀਤਾ ਉਹਨਾਂ ਨੇ, ਭਾਸ਼ਾ ਬਦਲ ਕੇ। ਲੀਕ ਕਿਵੇਂ ਹੁੰਦਾ ਹੈ, ਘਟਦਾ ਕਿਉਂ? ਜੇ ਨਿਰਾਕਾਰੀ ਭਾਸ਼ਾ ਨੂੰ ਸੰਸਾਰੀ ਭਾਸ਼ਾ 'ਚ ਬਦਲ ਦਈਏ ਨਾ, ਇਹਦੇ ਅਰਥ ਕਰ ਦਈਏ, ਜੇ ਕਰ ਜਿਹੜੇ ਨੇ ਉਹਦੇ ਹੱਥ ਅਰਥ ਕਰ ਲਈਏ ਬਾਹਰਲੇ ਸਰੀਰ ਦੇ, ਫੇਰ ਘਟ ਗਿਆ। ਜੇ ਮਾਇਆ ਤੇ ਲਿਆ ਕੇ ਅਰਥ ਕਰ ਦਈਏ ਫੇਰ ਘਟ ਜਾਂਦਾ। ਇਹ ਮਾਇਆ ਤੋਂ ਪਰੇ ਵਾਲੇ ਅਰਥ ਨੇ, ਮਾਇਆ ਤੋਂ ਪਰੇ ਹੈ ਜਿਹੜਾ ਉਹ ਨਹੀਂ ਘਟਦਾ ਸਰੀਰ, ਮਾਇਆ ਦੇ ਅੰਦਰ ਵਾਲਾ ਤਾਂ ਘਟਦਾ ਵੱਧਦਾ। ਇਹ ਮਾਇਆ ਤੋਂ ਪਰਲੇ ਸਰੀਰ ਦੇ ਅਰਥ ਨੇ, ਇਹਦੇ ਕਰਨਗੇ ਫੇਰ ਨਹੀਂ ਘਟਦਾ। ਜੇ ਮਾਇਆ ਵਾਲੇ ਸਰੀਰ ਦੇ ਅਰਥ ਕਰ ਲਏ ਫੇਰ ਨਹੀਂ ਘਟ ਜਾਣ। ਹੁਣ ਘਟਿਆ ਹੋਇਆ ਤਾਂ ਹੀ ਹੈ। ਅੰਦਰਲੇ ਸਰੀਰ ਦਾ ਤਾਂ ਗਿਆਨ ਹੀ ਕੋਈ ਨਹੀਂ, ਕਿਤੇ ਅੰਦਰਲੇ ਸਰੀਰ ਦੀ ਗਿਆਨ ਨਹੀਂ ਕੀਤੀ ਹੋਈ ਪੰਡਤ ਨੇ, ਸਭ ਬਾਹਰਲੇ ਸਰੀਰ ਦੀ ਗਿਆਨ। ਮੂਰਤੀ ਪੂਜਕ ਹੈ ਨਾ, ਜਿਹੜਾ ਆਦਮੀ ਮੂਰਤੀ ਪੂਜਕ ਅੰਦਰਲੇ ਸਰੀਰ ਦੀ ਗੱਲ ਕਰ ਨਹੀਂ ਸਕਦਾ। ਉਹ ਕਾਸ਼ੀ ਦੇ ਪੰਡਤ ਮੂਰਤੀ ਪੂਜਕ, ਤੁਸੀਂ ਅਰਥ ਕਰਾਉਂਦੇ ਉਹਨਾਂ ਤੇ, ਉਹ ਪੂਰਾ ਕਿਵੇਂ ਤੋਲ ਕੇ ਦੇ ਦਿੰਦੇ ਤੁਹਾਨੂੰ, ਪੂਰਾ ਕਿਵੇਂ ਕੱਢ ਲੈਂਦੇ? ਗੰਨਾ ਦੇਤਾ ਉਹਨੂੰ ਚੁੱਪੜ ਨੂੰ ਤੁਸੀਂ, ਜਿਹਦਾ ਨਾਲ ਜਾਣਾ ਹੈ ਹੀ ਨਹੀਂ।